ਸ਼ਬਦ ਬ੍ਰਹਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੱਜ ਨਵਰੀਤ Singh ਜੀ ਡਿਬਡਿਬਾ ਜੀ ਤੇ ਹੋਰਨਾਂ ਸ਼ਹੀਦਾਂ ਦੀ ਅਰਦਾਸ ਵਿੱਚ ਅਸੀਂ ਜੁੜ ਬੈਠੇ ਹਾਂ। ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਹਿਲੀ ਵਾਰ ਮੌਕਾ ਮਿਲਿਆ ਕਿ ਸਾਂਝੇ ਸਮਾਗਮ 'ਚ ਨਵਰੀਤ ਜੀ ਦੇ ਬਾਰੇ ਬੋਲਣ ਦਾ। ਉਹਨਾਂ ਦੇ ਦਾਦਾ ਜੀ ਦੇ ਬੋਲ ਮੈਨੂੰ ਯਾਦ ਨੇ, ਜਿਹੜੇ ਉਹਨਾਂ ਗਾਜੀਪੁਰ ਬਾਰਡਰ ਤੇ ਕਹੇ ਸੀ ਕਿ ਮੇਰੇ ਪੋਤਰੇ ਦੀ ਸ਼ਹਾਦਤ ਇਹ ਕਿਸਾਨ ਮਜ਼ਦੂਰ ਲਹਿਰ ਦੀ ਅਮਾਨਤ ਆ। ਉਹਨੇ ਕਿਹਾ ਸੀ, ਮੈਨੂੰ ਅਫਸੋਸ ਆ ਵੀ ਜਦੋਂ ਮੇਰੇ ਪੋਤਰੇ ਦੀ ਸ਼ਹਾਦਤ ਹੋਈ ਉਦੋਂ ਕੋਈ ਆਨਰ ਕਰਨ ਵਾਲਾ ਨਹੀਂ ਸੀ ਹੈਗਾ। ਇਸ ਗੱਲ ਦਾ ਮਲਾਲ ਸਾਨੂੰ ਦਾ ਉਮਰ ਰਹੇਗਾ ਕਿ ਜਿਹੋ ਜਿਹੀਆਂ ਪ੍ਰਸਥਿਤੀਆਂ ਸੀਗੀਆਂ, ਅਸੀਂ ਜਿਹੜੀ ਭੂਮਿਕਾ ਨਿਭਾਉਣੀ ਸਹੀ ਸੀ ਉਹ ਨਹੀਂ ਨਿਭਾ ਸਕੇ। ਕੁਝ ਜਥੇਬੰਦੀਆਂ ਨਾਲ ਮੇਰਾ ਕੰਟੈਕਟ ਹੋਇਆ ਸੀ ਕਿ ਜੇ ਤੁਸੀਂ ਉਸ ਪਿੰਡ ਵਿੱਚ ਮੈਨੂੰ ਲਿਜਾ ਸਕਦੇ ਹੋ ਤਾਂ ਮੈਂ ਜਾਣ ਨੂੰ ਤਿਆਰ ਹਾਂ। ਫਿਰ ਉਹਨਾਂ ਵੱਲੋਂ ਵੀ ਸੁਝਾਅ ਆਇਆ ਸੀ ਵੀ ਤੁਹਾਨੂੰ ਹਜੇ ਨਹੀਂ ਜਾਣਾ ਚਾਹੀਦਾ। ਫਿਰ ਨਹੀਂ ਸੀ ਜਾ ਸਕੇ। ਸਾਡੇ ਕੋਲ ਇੱਕ ਹੀ ਰਸਤਾ ਸੀਗਾ ਕਿ ਅਸੀਂ ਆਪਣੇ ਸਟੇਜ 'ਤੇ ਚਾਰ ਨੂੰ ਉਹਦਾ ਸ਼ਹੀਦੀ ਦਿਹਾੜਾ ਮਨਾਇਆ ਸੀਗਾ। ਸਾਡੇ ਸਿਰ 'ਤੇ ਕਰਜ਼ ਆ ਲਹਿਰ ਦਾ, ਅਸੀਂ ਉਹਨੂੰ ਬਹੁਤ ਖੂਬੀ ਸਮਝਦੇ ਹਾਂ। ਅਸੀਂ ਜਿਹੜੀਆਂ ਵੀ ਸਤਿਕਾਰਯੋਗ ਧਾਰਮਿਕ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਜਿਹੜੇ ਨਵਰੀਤ ਜੀ ਦੇ ਦਾਦਾ ਜੀ ਨੇ ਇੱਥੇ ਵਿਚਾਰ ਰੱਖੇ ਨੇ, ਮੈਂ ਉਹਨਾਂ ਵਿਚਾਰਾਂ ਦਾ ਸਨਮਾਨ ਕਰਦਾ, ਸਮਰਥਨ ਕਰਦਾ। ਸਾਂਝਾਂ ਲਈ ਕੁਛ ਵੀ ਕਰਨਾ ਚੰਗਾ ਹੁੰਦਾ ਵਾ। ਮੈਨੂੰ ਉਹਨਾਂ ਦੇ ਵਿਚਾਰਧਾਰਾ ਵਿਚਾਰਾਂ 'ਤੇ ਕੋਈ ਇਤਰਾਜ਼ ਨਹੀਂ ਹੈਗਾ। ਜਿੱਥੋਂ ਤੱਕ ਇਸ ਮੋਰਚੇ ਦੇ ਮੰਗਾਂ ਦਾ ਸਵਾਲ ਆ, ਉੱਭਰਵੀਆਂ ਇਹਦੀਆਂ ਚਾਰ ਮੰਗਾਂ ਨੇ। ਇੱਕ, ਤਿੰਨ ਖੇਤੀ ਦੇ ਕਾਨੂੰਨ ਰੱਦ ਕਰਾਉਣੇ, ਸਾਰੀਆਂ ਫਸਲਾਂ ਦੀ ਸਰਕਾਰੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਲੈ ਕੇ ਆਉਣਾ, ਇਹ ਦੋਗਾ ਬਿਜਲੀ ਸੋਧ ਬਿੱਲ ਤੇ ਪ੍ਰਦੂਸ਼ਣ ਵਾਲਾ ਐਕਟ। ਹੁਣ ਮੋਰਚੇ ਦੀਆਂ ਕੁਝ ਉਪਜਾਂ ਨੇ ਜਿਹੜੀਆਂ ਉਪਜ ਨਿਕਲ ਆਈ ਆ, ਜਿਵੇਂ ਸਾਡੇ ਨੌਜਵਾਨਾਂ ਦੀ ਸ਼ਹਾਦਤ ਹੋਈ ਆ, ਉਸ ਸ਼ਹਾਦਤਾਂ ਨੂੰ ਜੇ ਸਰਕਾਰ ਨੇ ਜੋ ਕੁਝ ਕੀਤਾ, ਜ਼ਿੰਮੇਵਾਰ ਆ ਸਰਕਾਰ, ਉਹ ਸਜ਼ਾ ਦੇ ਕਟਹਿਰੇ 'ਚ ਜਾਵੇ। ਸਾਨੂੰ ਇਹਦੇ ਲਈ ਯਤਨਸ਼ੀਲ ਹੋਣਾ ਚਾਹੀਦਾ। ਜਿਹੜੇ ਲੋਕ ਅਜੇ ਵੀ ਜੇਲ੍ਹਾਂ 'ਚ ਰਹਿ ਗਏ ਨੇ, ਕਿਸਾਨ ਮਜ਼ਦੂਰ ਰਿਹਾ ਹੋਣ, ਉਹਨਾਂ ਦੇ ਸਾਰੇ ਕੀਤੇ ਪਰਚੇ ਰੱਦੀ ਦੀਆਂ ਟੋਕਰੀਆਂ 'ਚ ਸਟਾਏ ਜਾਣ। ਇਹ ਤੋਂ ਗਾਹਾਂ ਜਿਹੜੀ ਮੋਰਚੇ ਦੇ ਦੁਆਲੇ ਪਾਬੰਦੀਆਂ ਮੜ੍ਹੀਆਂ ਜਾ ਰਹੀਆਂ ਨੇ, ਉਹ ਖਤਮ ਕਰਾਈਆਂ ਜਾਣ। ਤੇ ਇਹ ਤੋਂ ਗਾਹਾਂ ਭਾਰਤ ਜਿਸ ਤਰੀਕੇ ਨਾਲ ਫਾਸੀਵਾਦੀ ਸੋਚ ਵੱਲ ਵੱਧ ਰਿਹਾ, ਜਿਵੇਂ ਜਮਹੂਰੀਅਤ ਸੁੰਗੜ ਰਹੀ ਆ, ਬੋਲਣ ਤੱਕ ਤੇ ਵੀ ਪਾਬੰਦੀਆਂ ਲੱਗ ਰਹੀਆਂ ਨੇ, ਇਹਨਾਂ ਸਾਰੀਆਂ ਗੱਲਾਂ ਲਈ ਸਾਨੂੰ ਅੱਗੇ ਵਧਣਾ ਚਾਹੀਦਾ। ਤੇ ਇਹਨਾਂ ਮਸਲਿਆਂ ਤੇ ਸਾਡਾ ਕੋਈ ਵਖਰੇਵਾਂ ਨਹੀਂ ਹੈ। ਅਸੀਂ ਕੱਲ੍ਹ ਵੀ ਸਾਂਝੇ ਸੰਘਰਸ਼ਾਂ ਦੇ ਮਦਈ ਸਾਂ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਸਾਂਝੇ ਸੰਘਰਸ਼ਾਂ ਦੇ ਮਦਈ ਰਹਾਂਗੇ, ਕਿਉਂਕਿ ਸਾਡਾ ਮਦਈ ਰਹਿਣਾ ਕੋਈ ਇਸ ਗੱਲ ਦੀ ਪ੍ਰਮਾਣਿਕਤਾ ਨਹੀਂ ਵੀ ਅਸੀਂ ਕੋਈ ਨਵਾਂ ਰੋਲ ਅਦਾਵਾਂਗੇ, ਕਿਉਂਕਿ ਕਿਸਾਨ ਮਜ਼ਦੂਰ ਲਹਿਰ ਦੀ ਅੱਜ ਜ਼ਿੰਦਗੀ ਤਾਂ ਹੀ ਪੁੱਜਦੀ ਆ ਵੀ ਇਹ ਮੋਰਚਾ ਇੱਕ ਤਾਂ ਲੜਦਿਆਂ ਹੋਇਆਂ ਜਿੱਤਾਂ ਹੋ ਜਾਂਦੀਆਂ ਹੁੰਦੀਆਂ ਨੇ, ਸਹੀ ਗੱਲ ਆ, ਇੱਕ ਜਿੱਤ ਤੱਕ ਲੜੀਏ ਤੇ ਜਿੱਤਣ ਲਈ ਲੜੀਏ, ਇਹ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ ਹੁਣ। ਔਰ ਮੈਂ ਫਿਰ ਉੱਥੇ ਵੀ ਜਦੋਂ ਕਿਤੇ ਮੈਨੂੰ ਵੀਡੀਓ ਆਉਂਦੀ ਆ ਸਾਹਮਣੇ ਨਵਰੀਤ ਜੀ ਦੇ ਦਾਦਾ ਜੀ, ਮੈਂ ਆਪਣੀ ਤੁਹਾਡੇ ਨਾਲ ਭਾਵਨਾਵਾਂ ਰੱਖਣਾ ਚਾਹੁੰਦਾ। ਮੈਨੂੰ ਰਾਤ ਨੀਂਦ ਨਹੀਂ ਆਉਂਦੀ। ਮੈਂ ਤੁਹਾਡੇ ਇਕੱਠ 'ਚ ਬੋਲ ਕੇ ਆਪਣਾ ਮਨ ਹਲਕਾ ਕਰਨਾ ਚਾਹੁੰਦਾ ਸੀ ਕਿ ਸਾਡੀਆਂ ਪ੍ਰਸਥਿਤੀਆਂ ਨਹੀਂ ਸੀ ਇਹੋ ਜਿਹੀਆਂ ਕਿ ਅਸੀਂ ਤੁਹਾਡੇ ਪੁੱਤ ਦਾ, ਜਿੱਥੇ ਸਾਨੂੰ ਫੋਨ ਆਇਆ ਸੀ ਅਨਨੋਨ ਵੀ ਇੱਥੇ ਕੋਈ Singh ਆ, ਸਰਕਾਰ ਕਹਿ ਰਹੀ ਵੀ ਐਕਸੀਡੈਂਟ ਨਾਲ ਮੌਤ ਹੋਈ ਆ। ਮੈਨੂੰ ਰਾਤ ਸ਼ਾਇਦ ਨੌ ਵਜੇ ਅਸੀਂ ਬੈਠੇ ਹੋਏ ਹਾਂ ਜਾਂ ਪਹਿਲੋਂ, ਮੈਂ ਕਿਹਾ ਮੈਂ ਉਹਨਾਂ ਨੂੰ ਇਹੀ ਕਹਿ ਸਕਿਆ ਵੀ ਤੁਸੀਂ ਇਹਦੇ ਲਾਗੇ ਰਹੋ ਜਦੋਂ ਤੱਕ ਇਹਦਾ ਪੋਸਟਮਾਰਟਮ ਚੁੱਕ ਕੇ ਨਹੀਂ ਲੈ ਜਾਂਦਾ, ਇਹਦਾ ਪਹਿਲੋਂ ਨਹੀਂ ਸੀ ਜਾ ਸਕਦੇ। ਤਾਂ ਉਹ ਉਹਦੀ ਅੱਜ ਇਸ ਗੱਲ ਦਾ ਮਲਾਲ ਵੀ ਆ। ਗਾਹਾਂ ਦਾਦਾ ਜੀ ਉਹਦੇ ਆਏ ਨੇ, ਮੈਂ ਤੋਂ ਬਾਅਦ ਮਿਲੂੰਗਾ, ਠੀਕ ਹੈ ਜੀ। ਤੇ ਅਸੀਂ ਜੋ ਕੁਝ ਹੋਇਆ ਔਰ ਸਾਡੀਆਂ ਜ਼ਿੰਮੇਵਾਰੀਆਂ ਇਹ ਤੋਂ ਬਾਅਦ ਵੱਧ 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 ਜਾਂਦੀਆਂ ਨੇ, ਅਸੀਂ ਅੰਤਮ ਸਾਹਾਂ ਤੱਕ ਇਸ ਮੋਰਚੇ ਨੂੰ ਜਿੱਤ ਤੱਕ ਲਿਜਾਣ ਲਈ ਲੜਾਂਗੇ। ਔਰ ਸ਼ਹਾਦਤਾਂ ਦੀ ਇਹ ਹੁੰਦਾ ਵੀ ਜਿਹੜੇ ਸੁਪਨਿਆਂ ਕਰਕੇ ਸ਼ਹਾਦਤਾਂ ਹੋ ਰਹੀਆਂ, ਪੌਣੇ ਤਿੰਨ ਸੌ ਦੇ ਕਰੀਬ ਕਿਸਾਨਾਂ ਮਜ਼ਦੂਰਾਂ ਨੇ ਲਹਿਰ 'ਚ ਸ਼ਹਾਦਤਾਂ ਦੇ ਦਿੱਤੀਆਂ। ਜਿਹੜੇ ਸੁਪਨਿਆਂ ਲਈ ਸ਼ਹਾਦਤਾਂ ਹੁੰਦੀਆਂ, ਜੇ ਉਹ ਕਾਰਜ ਜਿਹੜੇ ਆ ਕਿਤੇ ਉਹ ਪੂਰੇ ਕਰ ਗਏ ਤਾਂ ਮੈਨੂੰ ਲੱਗਦਾ ਆਪਾਂ ਜੋ ਕੁ ਸਰਕਾਰ ਸਾਡੇ ਤੇ ਜ਼ੁਲਮ ਕੀਤੀ ਆ, ਉਹਦੇ ਸਾਰੇ ਭਾਂਗੇ ਪੂਰੇ ਕਰ ਜਾਂਗੇ। ਮੈਂ ਆਪਣੇ ਵੱਲੋਂ ਹੀ ਸੱਚੀ ਅੱਜ ਅੱਜ ਇਸ Ardaas Samagam ਸਿਧਾਂਤੀ ਸਮਝੂਗਾ, ਮੈਨੂੰ ਸਾਂਝੇ ਸਮਾਗਮ 'ਚ ਪਹਿਲੀ ਵਾਰ ਮੌਕਾ ਮਿਲਿਆ ਤੇ ਸਤਿਗੁਰ ਕਿਰਪਾ ਕਰਨ, ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਹੋਰ ਪਰਿਵਾਰ ਜਿਹੜੇ ਵਿਛੜ ਚੁੱਕੇ ਆ, ਉਹਨਾਂ ਦੇ ਪਰਿਵਾਰ ਨੂੰ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਸ ਅਰਦਾਸ ਦੇ ਵਿੱਚ ਬਲ ਬਖਸ਼ੇ ਸਤਿਗੁਰ ਸੱਚੇ ਪਾਤਸ਼ਾਹ। ਅੰਤੀ ਅਸੀਂ ਅੰਤਮ ਸਾਹਾਂ ਤੱਕ ਲੜ ਕੇ ਤਾਂ ਇਸ ਮੋਰਚੇ ਨੂੰ ਜਿੱਤ ਕੇ ਜਾਈਏ। ਸਾਡੇ ਵੱਲੋਂ ਇਸ ਮੋਰਚੇ ਨੂੰ ਜਿੱਤ ਤੱਕ ਲਾਉਣ ਲਈ ਇਹਨਾਂ ਮੁੱਦਿਆਂ ਤੇ ਕਿਸੇ ਭਰਾ ਨਾਲ ਕੋਈ ਵਖਰੇਵਾ ਨਹੀਂ ਹੈ। ਜੇ ਕੋਈ ਜਾਤੀ ਨਿੱਕੇ ਮੋਟੇ ਆ, ਉਹ ਥੱਲੇ ਰੱਖ ਦਈਏ, ਸਾਡੇ ਹਿੱਤ ਵੱਡੇ ਆ, ਬਾਅਦ ਚ ਕਰ ਲਾਂਗੇ, Punjab ਫੈਸਲਾ ਕਰ ਲੂਗਾ। ਅਸੀਂ ਇਸ ਮੋਰਚੇ ਨੂੰ ਜਿੱਤ ਤੱਕ ਲਿਜਾਉਣ ਲਈ ਲੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।